ਜਿਹੜੀ ਆ ਉਹ ਭੁਖ ਹੜਤਾਲ ਸ਼ੁਰੂ ਕਰ ਦੋਗੇ ਉਹ ਵੀ ਡਿਕਲੇਅਰ ਕਰ ਦਿੱਤੀ ਸੀ ਅਸੀਂ ਫਿਰ ਆ ਕੇ ਉਹਦੇ ਤੇ ਮੀਟਿੰਗ ਸੱਦੀ ਜਿਹੜੀ ਸਾਡੀ ਐਗਜ਼ੀਕਟਿਵ ਦੀ ਮੀਟਿੰਗ ਸੀ ਉਹ ਅਸੀਂ 30 ਤਰੀਕ ਨੂੰ ਮੀਟਿੰਗ ਕੀਤੀ ਐਗਜ਼ੀਕਟਿਵ ਦੀ ਜਿਹਦੇ ਵਿੱਚ ਫੈਸਲਾ ਹੋਇਆ ਕਿ ਜਿਹੜੇ 8 ਮੈਂਬਰੀ ਕਮੇਟੀ ਪਹਿਲੀ ਬਣੀ ਸੀ ਜਿਹੜੀ ਤਾਂ ਹਮਣੀ ਕਮੇਟੀ ਵੱਲੋਂ ਉਹ ਕਮੇਟੀ ਦੀ ਮੀਟਿੰਗ ਸਰਦੀ ਜਾਵੇ ਉਹ ਮੀਟਿੰਗ ਅਸੀਂ ਫਿਰ 2 ਦਸੰਬਰ ਨੂੰ ਐਸੇ ਹਾਲ ਦੇ ਵਿੱਚ ਬੈਠ ਕੇ ਕੀਤੀ ਸੀ ਜਿਹਦੇ ਵਿੱਚ ਇਹ ਫੈਸਲਾ ਹੋਇਆ ਸੀ ਕਿਉਂਕਿ ਪਟੀਸ਼ਨ ਮਾਰਸੀ ਪਟੀਸ਼ਨ ਸਿੱਖ ਕੌਮ ਨੇ ਸਮੂਹਿਕ ਤੌਰ ਤੇ ਸਾਰਿਆਂ ਨੇ ਪੰਥ ਦੇ ਆਦੇਸ਼ ਤੇ ਸ਼੍ਰੋਮਣੀ ਕਮੇਟੀ ਨੇ ਪਾਈ ਸੀ ਤੇ ਉਸ ਇਹ ਤਰਜ ਦੇ ਉੱਤੇ ਸਾਰੇ ਪੰਥਨਾ ਸਲਾਹ ਕਰਕੇ ਤੇ ਕੋਈ ਐਕਸ਼ਨ ਲਿਆ ਜਾਵੇ ਫਿਰ 3 ਦਸੰਬਰ ਨੂੰ ਫਿਰ ਅਸੀਂ ਆਪਣੀ ਐਜੈਕਟਿਵ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਕਿ ਅਸੀਂ 20 ਦਸੰਬਰ ਨੂੰ ਇੱਕ ਵੱਡਾ ਪੰਥ ਇਕੱਠ ਉੱਤੇ ਦਿੱਲੀ ਵਿਖੇ ਰਕਾਬ ਗਾਂਝ ਤੋਂ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਹਾਊਸ ਵੱਲੋਂ ਜਿਹੜੇ 26 ਲੱਖ ਸਾਨੂੰ ਪਰਫਾਰਮੈਂਸ ਦਿੱਤੇ ਆ ਲੋਕਾਂ ਨੇ ਸਾਈਨ ਕਰਕੇ ਉਹ ਸਪੁਰਦ ਕਰਾਂਗੇ ਇਹ ਫੈਸਲਾ 3 ਜੰembre ਨੂੰ ਹੋਇਆ ਸੀ ਫਿਰ ਸਿੰਘ ਸਾਹਿਬ ਨੂੰ ਇੱਕ ਚਿੱਠੀ ਭਾਈ ਰਾਜਵਾਨਾ ਸਾਹਿਬ ਨੇ ਫਿਰ ਦੁਬਾਰਾ ਲਿਖੀ ਔਰ ਉਹ ਚਿੱਠੀ ਦੇ ਵਿੱਚ ਉਹਨੇ ਫਿਰ ਕਿਹਾ ਕਿ ਮੈਂ ਹੁਣ ਆਪਣੀ ਭੁੱਖ ਹੜਤਾਲ ਸ਼ੁਰੂ ਕਰ ਦੇਣੀ ਆ ਤੇ ਉਹਨੇ ਫਿਰ ਭੁੱਖ ਹੜਤਾਲ ਜਿਹੜੀ ਆਪਣੀ ਉਹ ਸ਼ੁਰੂ ਵੀ ਕਰ ਦਿੱਤੀ ਤੇ ਫਿਰ ਸਿੰਘ ਸਾਹਿਬ ਨੇ ਉਸੇ ਚਿੱਠੀ ਦੇ ਦਰਜੇ ਦੇ ਉੱਤੇ ਇੱਕ 6 ਮੈਂਬਰੀ ਕਮੇਟੀ ਜਿਹੜੀ ਸੀਗੀ 5 ਮੈਂਬਰੀ ਉਹ ਚਿੱਠੀ ਲਿਖ ਕੇ 6 ਦਸੰਬਰ ਨੂੰ ਇੱਕ 5 ਮੈਂਬਰੀ ਕਮੇਟੀ ਜਿਹੜੀ ਉਹ ਬਣਾਤੀ ਜਿਹਦੇ ਮੈਂਬਰ ਤੁਸੀਂ ਭਲੀਭਾਂਤ ਸਾਰੇ ਜਾਣਦੇ ਆ ਉਹਦੇ ਤਹਿਤ ਫਿਰ ਅਸੀਂ 9 ਦਸੰਬਰ ਨੂੰ ਇਸੇ ਸਥਾਨ ਤੇ ਪਹਿਲੀ ਮੀਟਿੰਗ ਕੀਤੀ ਜਿਹਦੇ ਵਿੱਚ ਵਿਚਾਰ ਹੋਇਆ ਕਿ ਆਨਰਬਲ ਪ੍ਰਾਈਮ ਮਿਨਿਸਟਰ অফ ਇੰਡੀਆ ਨੂੰ ਚਿੱਠੀ ਦੇ ਕੇ ਸਮਾ ਮੰਗਿਆ ਜਾਵੇ। ਔਰ ਉਹ ਸਮੇਂ ਦੇ ਵਿੱਚ ਇੱਥੇ ਬੈਠੇ ਤੁਸੀਂ ਸਵਾਲ ਵੀ ਸ਼ਾਇਦ ਕੀਤਾ ਸੀ ਕਿ 20 ਨਵੰਬਰ ਤੋਂ 20 ਦਸੰਬਰ ਦਾ ਜਿਹੜਾ ਪ੍ਰੋਗਰਾਮ ਆ ਉਹਦਾ ਕੀ ਹੋਊਗਾ? ਕਿਉਂਕਿ ਸਾਡਾ ਜਿਹੜਾ 20 ਦਸੰਬਰ ਦਾ ਪ੍ਰੋਗਰਾਮ ਸੀ ਇਹ ਸਾਡਾ ਸਿੰਘ ਸਾਹਿਬ ਦੀ ਕਮੇਟੀ ਬਣਨ ਤੋਂ ਪਹਿਲਾਂ ਦਾ ਪ੍ਰੋਗਰਾਮ ਸੀ। ਸੋ ਅਸੀਂ ਉਹਨੂੰ ਇਨ ਬਿਨ ਉਹ ਦਸਤਕ ਦੀ ਮਹਿੰਮ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਸਪੁਰਦ ਕਰਨ ਲਈ ਅਸੀਂ ਚਿੱਠੀਆਂ ਵੀ ਲਿਖ ਦਿੱਤੀਆਂ ਸੀ ਤੇ ਅਸੀਂ ਪ੍ਰੋਗਰਾਮ ਵੀ ਲਿਖ ਲਿਆ ਤੇ ਮੈਂ ਧੰਨਵਾਦ ਕਰਦਾ ਸੂਹਿਕ ਤੌਰ ਤੇ ਪੰਜਾਬ ਦੇ ਪੰਥ ਦਰਦੀਆਂ ਦਾ ਜਿਹਦੇ ਵਿੱਚ ਬਹੁਤ ਸਾਰੀਆਂ ਨਿਹੰਗ ਸਿੰਘਾਂ ਦੀਆਂ ਸਿਰਮੌਰ ਜਥੇਬੰਦੀਆਂ ਉਹਨਾਂ ਕਿ ਆ ਪੂਨ ਸਹਿਯੋਗ ਦੇਾਂਗੇ ਦਮਦਮੀ ਟਕਸਾਲ ਨੇ ਕਿਹਾ ਅਸੀਂ ਪੂਰਨ ਸਹਿਯੋਗ ਦੇਾਂਗੇ ਇੱਥੇ ਤੁਹਾਨੂੰ ਪਤਾ ਮੀਟਿੰਗ ਹੋਈ ਸੀ ਇਸੇ ਤਰ੍ਹਾਂ ਦੇ ਆਲ ਇੰਡੀਆ ਸਿਕਸ ਸਟੂਡੈਂਟ ਫੈਡਰੇਸ਼ਨਸ ਨੇ ਵੀ ਆਰੀਆ ਕਟਰੀ ਹੋ ਕੇ ਇਹ ਕਿਹਾ ਵੀ ਅਸੀਂ ਪੂਰਨ ਸਹਿਯੋਗ ਦੇਾਂਗੇ। ਉਹ ਤੋਂ ਇਲਾਵਾ ਕਿਸਾਨ ਜਥੇਬੰਦੀਆਂ ਨੇ ਵੀ ਬਹੁਤ ਵੱਡੇ ਪੱਧਰ ਤੇ ਕਿਹਾ ਵੀ ਅਸੀਂ ਇਹਦੇ ਵਿੱਚ ਸ਼ਮੂਲੀਅਤ ਕਰਾਂਗੇ। ਚਰਮਣੀ ਅਕਾਲੀ ਦਲ ਨੇ ਵੀ ਕਿਹਾ ਸ਼ਮੂਲੀਅਤ ਕਰਾਂਗੇ। ਜਿਹੜੇ ਵੱਖ-ਵੱਖ ਧੜੇ ਸੀਗੇ ਕੱਲ ਮੈਂ ਸਰਦਾਰ ਸਰਦੇਵ ਸਿੰਘ ਜੀ ਢੀਂਡ ਸਾਹਿਬ ਕੋਲ ਤੇ ਮਿਲੇ ਉੱਥੇ ਉਹਨਾਂ ਨਾਲ ਵੀ ਬੈਠ ਕੇ ਉਹਨਾਂ ਨਾਲ ਵੀ ਮਸ਼ਵਰਾ ਹੋਇਆ ਉਹਨੇ ਵੀ ਕਿਹਾ ਅਸੀਂ ਵੀ ਆਪਣੇ ਬੰਦੇ ਭੇਜਾਂਗੇ ਸੋ ਮੈਨੂੰ ਇਸ ਗੱਲ ਦੀ تسلّی ਸੀ ਕਿ ਬਹੁਤ ਵੱਡੇ ਪੱਧਰ ਤੇ ਸਾਰੇ ਸਿੱਖ ਪੰਥ ਦੇ ਸਿੱਖ ਪੰਥ ਦਰਦੀਆਂ ਨੇ ਇਹ ਗੱਲ ਦਾ ਹਾਂਮੀ ਪ੍ਰੀਸ ਕਿ ਅਸੀਂ ਉਸ ਮੀਟਿੰਗ ਦੇ ਉਸ ਜਿਹੜਾ ਅਸੀਂ 20 ਤਰੀਕ ਨੂੰ ਇੱਕ ਜਿਹੜੇ 26 ਲੱਖ ਪਰਫਾਰਮ ਉਹ ਦੇਣ ਜਾਣਾ ਉਹਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ ਤੇ ਅਸੀਂ ਪ੍ਰੋਗਰਾਮ ਵੀ ਵੱਖ-ਵੱਖ <li> ਲਏ ਸੀ ਸਾਰਿਆਂ ਨਾਲ ਮੀਟਿੰਗਾਂ ਹੋ ਗਈਆਂ ਲੋਕਲ ਕਮੇਟੀਆਂ ਜਿਹੜੀਆਂ ਬਹੁਤ ਸਾਰੀਆਂ ਨੇ ਹਾਮੀ ਭਰੀ ਸੀ ਸਿੰਘ ਸੁਭਾਵਾਂ ਨੇ ਹਾਮੀ ਭਰੀ ਸੀ ਤੇ ਪੰਜਾਬ ਤੋਂ ਬਾਹਰ ਜਿੰਨੇ ਵੀ ਲੋਕ ਬਹੁਤ ਵੱਡੀ ਤਦਾਦ ਚ ਉਹਨੇ ਵੀ ਚਾਹੇ ਜੰਮੂ ਕਸ਼ਮੀਰ ਦੀ ਚਾਹੇ 36 ਗੜ੍ਹ ਵਾਲੇ ਪਾਸੇ ਜਿੰਨੇ ਵੀ ਮਿਸ਼ਨ ਸੀਗੇ ਉਹਨਾਂ ਸਾਰਿਆਂ ਨੇ ਕਿਹਾ ਜੀ ਅਸੀਂ ਇਹਦੇ ਵਿੱਚ ਅਚੇਚੇ ਤੌਰ ਤੇ ਸ਼ਾਮਲ ਹੋਵਾਂਗੇ ਤੇ ਅਸੀਂ ਇਹਨੂੰ ਫਾਈਨਲ ਤਾਚ ਵੀ ਦੇ ਲਿਆ ਵੀ ਆਪਾਂ ਹੁਣ ਇਹਦਾ ਕੀਦਾ ਕਿਦਾ ਕਿਵੇਂ-ਕਿਵੇਂ ਪ੍ਰੋਗਰਾਮ ਕਰਨਾ ਪਰ ਕਈ ਵਾਰੀ ਵਿੱਚ ਕੁਝ ਅਰਜ਼ਨਾ ਵੀ ਆ ਜਾਂਦੀਆਂ ਕੱਲ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਉਹਨਾਂ ਨੇ ਇੱਕ ਜਹਜਦਾਰ ਸ਼੍ਰੀ ਅਕਾਲ ਤਖਤ ਨੂੰ ਚਿੱਠੀ ਲਿਖੀ ਉਹ ਮੈਂ ਤੁਹਾਨੂੰ ਚਿੱਠੀ ਸਾਰੀ ਪੜ੍ਹ ਕੇ ਸੁਣਾਉਣੀ ਚਾਹਨਾ ਇਹਦੇ ਨਾਲ ਚਿੱਠੀ ਦੇ ਨਾਲ ਫਿਰ ਬਾਅਦ ਦਾ ਮੈਂ ਪ੍ਰਤੀਕਰਮ ਤੁਹਾਡੇ ਕੋਲ ਬਾਅਦ ਚ ਦੇਣਾ ਮਾਨਜੋਗ ਸਿੰਘ ਸਾਹਿਬ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਜੀ ਆਪ ਜੀ ਵੱਲੋਂ ਬੰਦੀ ਸਿੰਘਾਂ ਤੇ ਫਾਂਸੀ ਚੱਕੀ ਕੱਟ ਰਹੇ ਹਾਂ ਭਾਈ ਰਾਜੋਵਾਨਾ ਜੀ ਰਿਹਾਈ ਲਈ ਬਣਾਈ ਪੰਜ ਮੈਂਬਰੀ ਕਮੇਟੀ ਵਿੱਚ ਦਾਸ ਨੂੰ ਵੀ ਮੈਂਬਰ ਵਜੋਂ ਪਾਇਆ ਗਿਆ ਹੈ ਇਸ ਕਮੇਟੀ ਵਿੱਚ ਰਾਜਨੀਤਿਕ ਲੋਕਾਂ ਨੂੰ ਪਾਉਣ ਦਾ ਦਾਸ ਨੇ ਆਪ ਜੀ ਬਾਸ ਅਤਰਾਜ ਵੀ ਜਾਰੀ ਕੀਤਾ ਸੀ ਪੰਥ ਦੀ ਸਰਮੌਰ ਸ਼ਖਸੀਅਤ ਅਤੇ ਸਾਰਤਾ ਵੱਲੋਂ ਆਏ ਦੇਸ਼ਾਂ ਨੂੰ ਮੰਨਦੇ ਹੋਏ ਇਸ ਕਮੇਟੀ ਦੇ ਕੋਆਰਡੀਨੇਟਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਵੱਲੋਂ ਮਿਤੀ 9/12 ਨੂੰ ਸੱਦੀ ਮੀਟਿੰਗ ਵਿੱਚ ਦਾਖ ਨੇ ਸਮੂਲੀਅਤ ਕੀਤੀ ਸੀ ਇਸ ਮੀਟਿੰਗ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਅਹਿਮ ਗੱਲਾਂ ਵਿਚਾਰੀਆਂ ਗਈਆਂ ਹੋਈ ਇਹ ਫੈਸਲਾ ਲਿਆ ਗਿਆ ਸੀ ਕਿ ਸਾਨੂੰ ਕੇਂਦਰ ਸਰਕਾਰ ਨਾਲ ਮਿਲ ਕੇ ਮਾਮਲਾ ਹੱਲ ਜਾਉਣਾ ਚਾਹੀਦਾ ਹੈ ਜਿਸ ਫੈਸਲੇ ਵਿੱਚ ਵਰਜਿੰਦਰ ਸਿੰਘ ਸਰਦਾਰ ਵਰਜਿੰਦਰ ਸਿੰਘ ਹਵਦਾਰ ਤੇ ਬੀਬੀ ਕਮਲਦੀਪ ਕੌਰ ਰਾਜਵਾਨ ਦੇ ਦਾਸ ਨੇ ਇਹ ਗੱਲ ਆਖੀ ਸੀ ਕਿ ਸਾਨੂੰ ਸਵਾਦ ਦੇ ਰਾਹ ਵਿੱਚ ਚੱਲਣਾ ਚਾਹੀਦਾ ਹੈ ਜਿਸ ਸੰਬੰਧੀ ਦਾਸ ਨੇ ਆਪ ਜੀ ਨੂੰ ਫੋਨ ਤੋਂ ਵੀ ਜਾਣੂ ਕਰਵਾਇਆ ਸੀ ਪਰ ਅਫਸੋਸ ਨਾਲ ਦੱਸਣਾ ਪਾ ਰਿਹਾ ਹਾਂ ਕਿ ਹਰਜਿੰਦਰ ਸਿੰਘ ਧਾਮੀ ਵੱਲੋਂ ਇਸ ਕਮੇਟੀ ਨੂੰ ਐਵੇਂ ਤੇ ਨਾਅ ਦਿੰਦੇ ਹੋਏ 20 ਦਸੰਬਰ 2023 ਨੂੰ ਦਿੱਲੀ ਵਿੱਚ ਰਾਸ਼ਟਰਪਤੀ ਭਵਨ ਤੇ ਧਾਰਨਾ ਦੇਣ ਦਾ ਐਲਾਨ ਕੀਤਾ ਹੈ ਜੋ ਕਿ ਸਮੂਹਿਕ ਰੂਪ ਵਿੱਚ ਲਏ ਗਏ ਫੈਸਲੇ ਦੇ ਖਿਲਾਫ ਹੈ ਦਾਸ ਨੇ ਹਮੇਸ਼ਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਏ ਗਏ ਹਰ ਫੈਸਲੇ ਨੂੰ ਨਾਤਮਸਤ ਕੀਤਾ ਹੈ ਅਤੇ ਉਸ ਲਈ ਚੱਲਣ ਲਈ ਉਸ ਚੱਲਣ ਲਈ ਬਚਨ ਬੰਦ ਹਾਂ ਅਸੀਂ ਪੰਤਕ ਮਸਲਿਆਂ ਲਈ ਸਮੂਚੀ ਕੌਮ ਨਾਲ ਖੜੇ ਹਾਂ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਿਆ ਫੈਸਲਾ ਪੰਤ ਦੇ ਹੱਕ ਵਿੱਚ ਨਹੀਂ ਇਸ ਲਈ ਆਪ ਜੀ ਨੂੰ ਸਿਮਰ ਬੇਨਤੀ ਕਰਦੇ ਹਾਂ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਬੁਲਾ ਕੇ ਲਏ ਗਏ ਪੰਜ ਮੈਂਬਰੀ ਕਮੇਟੀ ਦੇ ਫੈਸਲੇ ਨੂੰ ਲਾਗੂ ਕਰਾਉਣ ਦਾ ਦੇਸ਼ ਚਾਹੋ ਜੀ ਹੁਣ ਇਹ ਮੀਟਿੰਗ ਸਾਨੂੰ ਆ ਜਿਹੜੀ ਚਿੱਠੀ ਆ ਸਿੰਘ ਸਾਹਿਬ ਨੇ ਭੇਜ ਦਿੱਤੀ ਸੀ ਅਸੀਂ ਫਿਰ ਬੈਠ ਕੇ ਕੀਤਾ ਕਿ ਪੰਥ ਦੇ ਬਧੇਰੇ ਹਿੱਤਾਂ ਲਈ ਕੋਈ ਆਰਚਣ ਨਾ ਪਵੇ ਫਰਾਕ ਦਿਲੀ ਦਿਖਾ ਲਦੇ ਅਸੀਂ ਫਿਰ ਇਹ ਫੈਸਲਾ ਲਿਆ ਕਿ ਇਹ ਜਿੱਡਾ ਵੱਡਾ ਹੰਗਾਰਾ ਲੋਕਾਂ ਨੇ ਦਿੱਤਾ ਸੀ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਪਰ ਕਿਉਂਕਿ ਅਸੀਂ ਪੰਜ ਮੈਂਬਰੀ ਤੋਂ ਪਹਿਲਾ ਫੈਸਲਾ ਸੀ ਸਾਡਾ ਮੈਂ ਤਾਂ ਬਾਰ ਬਾਰ ਕਹਿ ਰਿਹਾ ਇਹ 3 ਨਵੰਬਰ ਨੂੰ ਫੈਸਲਾ ਸੀ ਸਾਡਾ ਕਮੇਟੀ ਦੀ ਮੀਟਿੰਗ 9 ਨੂੰ ਹੋਈ ਆ ਕਮੇਟੀ 6 ਨੂੰ ਹੋਂਦ ਵਿੱਚ ਆਈ ਆ ਪਰ ਫੇਰ ਵੀ ਬਧੇਰੇ ਹੇ ਤਾਂ ਲਈ ਪਈ ਤਾਂ ਕਿ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਉਹਦੇ ਵਿੱਚ ਕੋਈ ਤੋੜ-ਪੋੜ ਨਾ ਹੋ ਜਾਏ ਉਹਦੇ ਵਿੱਚ ਕੋਈ ਵਿਚਾਰਕ ਮਤ ਭੇਜਣਾ ਆ ਜਾਣ ਇਹ ਅਸੀਂ 20 ਤਰੀਕ ਦਾ ਜਿਹੜਾ ਉਹ 26 ਲੱਖ ਪਰਫਾਰਮਾਂ ਦਾ ਜਿਹੜਾ ਪ੍ਰੋਗਰਾਮ ਲਈ ਕਿਹਾ ਸੀ ਉਹਨੂੰ ਹਾਲ ਦੀ ਕੜੀ ਮੁਲਤਵੀ ਕਰਨ ਦਾ ਫੈਸਲਾ ਕੀਤਾ ਇਹ ਇਸ ਕਰਕੇ ਫੈਸਲਾ ਕੀਤਾ ਕਿ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣੀ ਆ ਤੇ ਇਹ ਕਾਲਕਾਜੀ ਵੱਲੋਂ ਆਈ ਚਿੱਠੀ ਭਈ ਇਹ ਕਿਸੇ ਤਰ੍ਹਾਂ ਆਪੋ ਵਿਚੀ ਸਾਡੇ ਕੁਝ ਜਿਹੜੇ ਆਪਣੇ ਵਿਚਾਰ ਆ ਉਹ ਭੇਤ ਉਹਨਾਂ ਦੇ ਵਿੱਚ ਭਿੰਨ ਭੇਤ ਨਾ ਹੋ ਜਾਏ ਸੋ ਇਸ ਕਰਕੇ ਅਸੀਂ ਇਹ ਫੈਸਲਾ ਲਿਆ ਮੈਂ ਸਮੂਹਿਕ ਤੌਰ ਤੇ ਪੰਜਾਬ ਦੇ ਸਾਰੇ ਵਾਸੀਆਂ ਦਾ ਔਰ ਉਹਨਾਂ ਸਾਰਿਆਂ ਵਾਸੀਆਂ ਦਾ ਦਿਲ ਦੀਆਂ ਢਗਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ 20 ਤਰੀਕ ਦੇ ਇਕੱਠ ਲਈ ਬਹੁਤ ਵੱਡਾ ਭਰਮਾ ਹੰਗਾਰਾ ਦਿੱਤਾ ਸੀ ਮੈਂ ਇਹ ਵੀ ਦੱਸ ਦਿਆਂ ਅਸੀਂ ਕੋਈ ਟਕਰਾਅ ਦੀ ਨੀਤੀ ਨਹੀਂ ਚਾਹੁੰਦੇ ਅਸੀਂ ਸੈਂਟਰ ਦੇ ਨਾਲ ਕੋਈ ਟਕਰਾ ਨਹੀਂ ਸੀ ਕਰਨ ਜਾ ਰਹੇ ਅਸੀਂ ਸ਼ਾਂਤਮਈ ਢੰਗ ਦੇ ਨਾਲ 26 ਲੱਖ ਜਿਹੜੇ ਲੋਕਾਂ ਨੇ ਗਜ਼ਾਕਤ ਕੀਤੀ ਪਰਫਾਰਮੈਂਸ ਦੇ ਰੂਪ ਦੇ ਵਿੱਚ ਉਹ ਰਾਸ਼ਟਰਪਤੀ ਸਾਹਿਬ ਦੇ ਸਪੂਰਤ ਕਰਨੀ ਸੀ ਸੋ ਇਸ ਕਰਕੇ ਮੈਂ ਤੁਹਾਨੂੰ ਇਹ ਵੀ ਸਪਸ਼ਟ ਕਰਨਾ ਚਾਹਣਾ ਕਿ ਕੋਈ ਧਾਰਨਾ ਨਹੀਂ ਸੀ ਕੇਵਲ ਤਾਂ ਕੇਵਲ ਉਹ ਆਪਾਂ ਦਾਸਤ ਦੀ ਮਹਿੰਮ ਜਿਹੜੀ ਉਹਨਾਂ ਦੇ ਰੂਬਰੂ ਕਰਨੀ ਸੀ ਸੋ ਗੁਰੂ ਕਿਰਪਾ ਕਰੇ ਪੰਥ ਦੇ ਬਧੇਰੇ ਹਿੱਤਾਂ ਲਈ ਭਾਈ ਬਲਵੰਤ ਸਿੰਘ ਜੀ ਰਾਜੋਵਾਨਾ ਦੀ ਉਹ ਜਿਹੜੀ ਫਾਂਸੀ ਦੀ سزا ਉਹ ਲਾਈਫ ਅਮਰਜਮੈਂਟ ਵਿੱਚ ਹੋ ਜਵੇ ਤੇ ਬਾਕੀ ਜਿਹੜੇ ਸਾਡੇ ਸਿੰਘ ਆ ਉਹ ਅਸੀਂ ਸਾਰੇ ਪ੍ਰੋਗਰਾਮ ਲੀਕ ਲੈ ਸੀ ਉਹਨਾਂ ਲਈ ਅਸੀਂ ਸਾਰੀਆਂ ਫਲੈਕਸਾਂ ਵੀ ਬਣਾਈਆਂ ਤੇ ਸਾਰਿਆਂ ਨੂੰ ਹਦਾਇਤਾਂ ਵੀ ਕੀਤੀਆਂ ਪਰ ਕਿਉਂਕਿ ਪੰਥਕ ਇਕਤਾ ਦੇ ਵਿੱਚ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਰੋੜਾ ਨਹੀਂ ਬਣਦੀ ਭਾਵੇਂ ਸਾਡਾ ਪ੍ਰੋਗਰਾਮ ਵੱਖਰਾ ਪਹਿਲਾਂ ਦਾ ਲੀਕ ਹੋਇਆ ਸੀ ਪਰ ਫੇਰ ਵੀ ਬਧੇਰੇ ਹਿੱਤਾਂ ਲਈ ਇਹ ਜਿਹੜਾ ਹਾਲਦੀ ਕੜੀ ਆ ਜਿਹੜਾ ਇਹਨੂੰ ਅਸੀਂ ਹਾਲਦੀ ਕੜੀ ਮੁੱਲਤਵੀ ਕੀਤਾ। ਜੋ ਸੰਬੰਧਤ ਜਿਹੜੇ ਆ ਉਹ ਮੈਂ ਤਾਂ ਬਾਰ ਬਾਰ ਤੁਹਾਨੂੰ ਸਪਸ਼ਟ ਕਰਦਾ ਸੀ ਕਿ ਉਹ ਕਈ ਵਾਰੀ ਅਸਲ ਗੱਲ ਕਨਵੇ ਨਹੀਂ ਹੁੰਦੀ। ਉਹ ਜੇ ਦਾ ਪੰਜ ਮੈਂਬਰੀ ਦੀ ਕਮੇਟੀ ਬਣਨ ਤੋਂ ਬਾਅਦ ਜੇ ਕੋਈ ਫੈਸਲਾ ਲਿਆ ਹੁੰਦਾ ਫਿਰ ਤਾਂ ਕਹਿ ਲੈਂਦੇ। ਪਰ ਫੇਰ ਵੀ ਬਧੇਰੇ ਖੇਤਾਂ ਲਈ ਅਸੀਂ ਉਹ ਜਿਹੜਾ ਮੁੱਲਤਵੀ ਹਾਲਦੀ ਕੜੀ ਕਰ ਰਹੇ ਹਾਂ। ਦੂਸਰਾ ਕਿਉਂਕਿ ਅੱਜ 15 ਬਾੜਾ ਸ਼ਹੀਦੀ 15 ਬਾੜਾ ਸ਼ੁਰੂ ਹੋ ਗਿਆ ਅੱਜ ਮੈਂ ਜਾਣਾ ਸੀ ਪਰਿਵਾਰ ਵਿਛੋੜੇ ਸਥਾਨ ਦੇ ਉੱਤੇ ਪਰ ਆ ਕਿਉਂਕਿ ਇੱਕ ਅਹਿਮ ਕੱਲ ਦੀ ਚਿੱਠੀ ਦੇ ਨਾਲ ਤਬਦੀਲੀ ਹੋ ਗਈ ਸੋ ਇਸ ਕਰਕੇ ਮੈਂ ਤੁਹਾਡੇ ਰੂਪ ਰੂਪ ਹੋ ਰਿਹਾ ਇਹ ਜਿਹੜਾ ਸ਼ਹੀਦੀ 15 ਬਾੜਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਗੁਰੂ ਘਰਾਂ ਨੂੰ ਬੇਨਤੀ ਆ ਸਨਿਬਰ ਪਈ ਪਹਿਲੀ ਜਨਵਰੀ ਤੱਕ ਕਿਸੇ ਵੀ ਸਥਾਨ ਦੇ ਉੱਤੇ ਕਿਸੇ ਨੂੰ ਸਿਰ ਪਾਉ ਦੀ ਬਖਸ਼ਿਸ਼ ਨਾ ਕੀਤੀ ਜਾਵੇ। ਕੇਵਲ ਦਾ ਕੇਵਲ ਅਰਦਾਸ ਰੂਪੀ ਮਹਾਨ ਸ਼ਹੀਦਾਂ ਸਿੰਘਾਂ ਨੂੰ ਨਤਮਸਤਕ ਹੋ ਜੇ। ਕੋਈ ਬਿਲਕੁਲ ਸਾਰੇ ਗੁਰੂ ਘਰ ਇਸ ਗੱਲ ਨੂੰ ਮੈਂ ਸਨੇਬਰ ਬੇਨਤੀ ਕਰਦਾ ਤੇ ਸ਼ੋਮਣੀ ਕਮੇਟੀ ਦੇ ਜਿੰਨੇ ਸਥਾਨ ਆ ਇਹਨਾਂ ਨੂੰ ਵੀ ਸਾਰਿਆਂ ਨੂੰ ਅਸੀਂ ਆਦੇਸ਼ ਵੀ ਕਰ ਦਿੱਤੇ ਆ। ਚਿੱਠੀਆਂ ਜਿਹੜੀਆਂ ਚਲੇ ਵੀ ਗਈਆਂ ਭਈ ਤੁਸੀਂ ਪਹਿਲੀ ਬਾਕ ਕਿਸੇ ਨੇ ਕਿਸੇ ਗੁਰੂ ਘਰ ਦੇ ਵਿੱਚ ਸਿਰ ਪਾਉ ਨਹੀਂ ਦੇਣਾ ਹਾਂ ਸਿਰਫ ਜਿੱਥੋਂ ਨਗਰ ਕੀਰਤਨ ਪ੍ਰਭ ਹੋਣਾ ਉਥੇ ਪੰਜ ਪਿਆਰੇ ਜਿਹੜੇ ਆ ਉਹਨਾਂ ਨੂੰ ਦੇਖ ਸਕਦੇ ਆ ਇੱਕ ਸਿਰਫ ਸਿਰ ਪਾਉ ਬਾਕੀ ਕਿਤੇ ਕੋਈ ਸਿਰ ਪਾਉ ਨਹੀਂ ਦੇਣਾ ਉਹ ਤੋਂ ਇਲਾਵਾ ਇਹ 15 ਦਿਨਾਂ ਦੇ ਵਿੱਚ ਕੋਈ ਵੀ ਮਿੱਠਾ ਭਗਵਾਨ ਜਿਹੜਾ ਆ ਚਾਹੇ ਸਚਖੰਡ ਦਰਬਾਰ ਸਾਹਿਬ ਆ ਚਾਹੇ ਤਖਤ ਇਸਗੜ੍ਹ ਆ ਚਾਹੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਆ ਉਹਦੇ ਵਿੱਚ ਕੋਈ ਮਿੱਠਾ ਦਾ ਭਗਵਾਨ ਨਹੀਂ ਬਣਾਇਆ ਜਾਊਗਾ ਕੇਵਲ ਦਾ ਕੇਵਲ ਇੱਕ ਦਾਤ ਤੇ ਇੱਕ ਸਬਜੀ ਕੋਈ ਸ਼ਾਹੀ ਭੋਜ ਨਹੀਂ ਸਿਰਫ ਜੋ ਪਰੰਪਰਾ ਖਾਲਸੇ ਦੀ ਉਹ ਸਿਰਫ ਇੱਕ ਦਾਤ ਤੇ ਸਬਜੀ ਤੇ ਸੈਂਪਲ ਫੁਲਕੇ ਨਾਲ ਇਹ ਪਹਿਲੀ ਜਨਵਰੀ ਤੱਕ ਇਸੇ ਤਰ੍ਹਾਂ ਰੱਖਣਾ ਤੇ ਉਸ ਤੋਂ ਬਾਅਦ ਫਿਰ ਅਸੀਂ ਇੱਕ ਐਗਜ਼ੈਕਟਿਵ ਦੇ ਵਿੱਚ ਕੋਈ ਹੋਰ ਨਵਾਂ ਫੈਸਲਾ ਸਰਪਾਉ ਦੀ ਬਕਸ਼ਿਸ ਵੀ ਬਾਬਤ ਵੀ ਲਵਾਂਗੇ ਸੋ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਮਹਾਨ ਸ਼ਹੀਦਾਂ ਕਰਕੇ ਅੱਜ ਆਪਾਂ ਇਸ ਆਜ਼ਾਦ ਦੇਸ਼ ਦੀ ਧਰਤੀ ਤੇ ਬੈਠੇ ਆ ਜੇ ਉਹ છਹਾਤਾ ਨਾ ਦਿੰਦੇ ਤਾਂ ਹੋ ਸਕਦਾ ਸੀ ਅਸੀਂ ਵੀ ਅੱਜ ਤੱਕ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਕੜੇ ਹੁੰਦੇ ਸੋ ਉਹਨਾਂ ਮਹਾਨ ਸ਼ਹੀਦਾਂ ਨੇ ਆਪਣੇ ਲਹੂ ਤੇ ਮਿਹਨਜ ਦੇ ਨਾਲ ਅੱਜ ਤਾਂ ਲੋਕਤੰਤਰ ਆ ਉਦੋਂ ਲੋਕਤੰਤਰ ਨਹੀਂ ਸੀ ਉਦੋਂ ਰਾਜ ਸਤਾ ਮਹਾਰਾਜਾਂ ਦੀ ਹੁੰਦੀ ਸੀ ਉਹਨਾਂ ਮਹਾਨ ਸ਼ਹੀਦਾਂ ਨੇ ਇਹ ਜਿਹੜੀਆਂ ਪਰੰਪਰਾਵਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਸਾਹਿਬ ਜਾਦੇ ਵੱਡੇ ਸਾਹਿਬ ਜਾਦੇ ਗੁਰੂ ਸਾਹਿਬ ਜੀ ਦੇ ਪੰਜ ਪਿਆਰੇ ਉਹਨਾਂ ਦੇ ਵਿੱਚੋਂ 3 3 5 ਪਿਆਰਿਆਂ ਦਾ ਚੇਦੀਆਂ ਪਾਉਣਾ 40 ਮੁਕਤਿਆਂ ਦਾ ਫਿਰ 40 ਜਾ ਕੇ ਮੁਕਸਰ ਦੀ ਧਰਤੀ ਤੇ ਖਰਾਣੇ ਦੀ ਟਾਬ ਇਹ ਸਾਰਾ ਮਹੀਨਾ ਪੋ ਦਾ ਜਿਹੜਾ ਆ ਇਹ ਮੈਂ ਤਾਂ ਕਈ ਵਾਰੀ ਮਾਲਵੇ ਦੀ ਧਰਤੀ ਤੇ ਵੀ ਦੇਖਦਾ ਭਈ ਲੋਕ ਬਹੁਤ ਸਿੰਪਲ ਢੰਗ ਨਾਲ ਇੱਕ दाल ਤੇ ਕੁਲਕਾ ਬਣਾਉਂਦੇ ਸਬਜ਼ੀ ਵੀ ਨਹੀਂ ਬਣਾਉਂਦੇ ਤੇ ਕਈ ਦਾ ਪਰਿਵਾਰ ਅੱਜ ਵੀ ਆਸਣ ਵੀ ਆਪਣਾ ਜ਼ਮੀਨ ਤੇ ਪੈ ਕੇ ਆਪਣਾ ਰਾਇਣ ਬਸੇਰਾ ਕਰਦੇ ਰਾਤ ਨੂੰ ਤੋ ਮੈਂ ਸਮਝਦਾ ਇਹ ਗੁਰੂ ਸਾਹਿਬ ਕਿਰਪਾ ਕਰਨ ਮਹਾਨ ਛੀਦ ਸਤਕਾਰ ਤੇ ਜੋ ਸਿੱਖ ਪੰਥਲੇ ਉਹਨੇ ਪੈਣਾ ਪਾਈਆਂ ਉਹ ਸਾਡੇ ਲਈ ਅੱਜ ਵੀ ਪ੍ਰਚਲਿਤ ਆ ਖਾਲਸਾ ਪੰਥ ਉਹਨਾਂ ਦੇ ਹਮੇਸ਼ਾ ਮਾਣ ਕਰਦਾ ਤੇ ਮਾਣ ਕਰਦਾ ਰਹੂਗਾ ਅੰਤ ਦੇ ਵਿੱਚ ਤੁਹਾਨੂੰ ਫੇਰ ਕਿ ਇਹ 20 ਤਰੀਕ ਦਾ ਜਿਹੜਾ ਪ੍ਰੋਗਰਾਮ ਹਾਲ ਦੀ ਘੜੀ ਮੁltਵੀ ਕੀਤਾ ਪੰਥ ਦੇ ਬਧੇਰੇ ਇਹ ਤੁਹਾਨੂੰ ਮੁੱਖ ਰੱਖਦੇ ਨੇ ਤੇ ਮੈਂ ਧੰਨਵਾਦ ਵੀ ਕਰਦਾ ਤੇ ਮੈਂ ਉਹਨਾਂ ਦਾ ਰਿਣੀ ਵੀ ਆ ਦਿਲ ਦੀਆਂ ਅਡ ਰਿਹਾਈਆਂ ਤੋਂ ਜਿੱਡਾ ਵੱਡਾ ਮੇਰਾ خیال ਸਮਰਥਨ ਇਸ 20 ਤਰੀਕ ਦੇ ਪ੍ਰੋਗਰਾਮ ਨੂੰ ਸੀਗਾ ਹਜ਼ਾਰਾਂ ਦੀ ਤعداد ਦੇ ਵਿੱਚ ਲੋਕਾਂ ਨੇ ਜਾਣਾ ਸੀ ਪਰ ਵਧੇਰੇ ਹਿਤਾਂ ਲਈ ਕਿਉਂਕਿ ਸ੍ਰੀ ਅਕਾਲ ਤਖਤ ਹਰ ਇਕ ਲਈ ਸਰਮਹਾਰਿਆ ਸ੍ਰੀ ਅਕਾਲ ਤਖਤ ਸਾਹਿਬ ਹਰ ਇੱਕ ਸਿੱਖ ਨਾਤਮਕ ਹੁੰਦਾ ਤੇ ਉਹਦੇ ਤਹਿਤ ਹੀ ਤੇ ਵਧੇਰੇ ਹਿਤਾਂ ਨੂੰ ਤੇ ਪੰਜ ਮੈਂਬਰੀ ਕਮੇਟੀ ਚ ਕੋਤੜੇੜ ਨਾ ਆਵੇ ਇਸ ਕਰਕੇ ਹਾਲ ਦੀ ਕੜੀਏ ਜਿਹੜਾ ਆ ਮੁੱਲਤਵੀ ਕੀਤਾ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਤੁਹਾਨੂੰ ਆਪਣੇ ਸ਼ਹਿਰ ਅਜਨਾਲਾ ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ ਕਿਉਂਕਿ ਤੁਹਾਡੇ ਸ਼ਹਿਰ ਅਜਨਾਲਾ ਦੇ ਵਿੱਚ ਦਾ ਮੇਕਓਵਰ ਸਟੂਡੀਓ ਸਪਾ ਐਂਡ ਸੈਲੂਨ ਅਕੈਡਮੀ ਖੁੱਲ ਚੁੱਕਾ ਹੈ ਜਿਸ ਦੇ ਵਿੱਚ ਚੰਡੀਗੜ੍ਹ ਅੰਮ੍ਰਿਤਸਰ ਦਾ ਤਜਰਬਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ 3 ਮਹੀਨੇ ਦਾ ਮੇਕਅਪ ਜਾਂ ਫਿਰ హెయిర్ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਮਿਲ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬਾਂਡਿੰਗ ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ 400 ਰੁਪਏ 'ਚ, ਥ੍ਰੇਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ब्राइडल ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ। ਇੱਥੇ ਆਫੀਸ਼ੀਅਲ ਜੁਐਲਰੀ ਅਤੇ ਲਹੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੈਅਰ ਸਪਾ, ਮੈਟ੍ਰਿਕਸ, ਲਾਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ ਹੈਅਰ ਫਾਲ ਟ੍ਰੀਟਮੈਂਟ ਲੇਟੈਸਟ ਟੈਕਨੋਲੋਜੀ ਦੇ ਨਾਲ ਕੀਤਾ ਜਾ ਰਿਹਾ ਹੈ। ਤੁਸੀਂ ਇੱਥੋਂ ਗਲੋਬਲ ਹੈਅਰ ਕਲਰ, ਫੈਸ਼ਨ ਸ਼ੇਪਸ, ਸਟਿਕਸ, ਰੂਟ ਟੱਚ-ਅਪ, ਫ੍ਰੌਸਟਿੰਗ 3D ਸ਼ੇਡ हेयर पॉਲਿਸ਼ਿੰਗ ਦੀ ਸੁਵਿਧਾ ਲੈ ਸਕਦੇ ਤੁਸੀਂ ਇੱਥੇ ਮੈਨੀक्योर ਪੈਡੀक्योर ਵੀ ਕਰਵਾ ਸਕਦੇ ਤੁਸੀਂ ਇੱਥੋਂ ਹਰ ਫੈਸ਼ਨੇਬਲ ਹੈਅਰ ਸਟਾਈਲ ਬਣਵਾ ਸਕਦੇ ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਤਾਂ ਮੇਕਓਵਰ ਸਟੂਡੀਓ ਸਪਾ ਐਂਡ ਸੂਮ ਅਕੈਡਮੀ ਨੂੰ ਵਿਜ਼ਿਟ ਕਰਨ ਲਈ ਨਜ਼ਦੀਕੀ ਬੋਨੀ ਹਸਪਤਾਲ ਸਟੇਟ ਬੈਂਕ ਰੋਡ ਤੇ ਆ ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧਿਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇਥੋਂ ਵਧਿਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੀਨਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸੈਂਟੈਕਸ ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼